ਸਤਨਾਮ ਸ੍ਰੀ ਵਾਹਿਗੁਰੂ ਸਾਬ ਜੀ ਤ੍ਰਿਸ਼ਨਾ ਬੂਝੇ ਹਰ ਕੇ ਨਾਮ ਮਹਾ ਸੰਤੋ ਕੋ ਹੋਵੇ ਗੁਰ ਬਚਨੀ ਪ੍ਰਭ ਸਿਉ ਲਾਗੇ ਪੂਰਨ ਧਿਆਨ ਰਹਾਉ महाकलोल पूजे माया के हर कृपा मेरे दीनदयाल अपना नाम दे जप जीवा पूर्ण होए दास की काल सर्व मनोरथ राज सुख ਰਸਤ ਸਾਦਾ ਖੁਸ਼ੀਆਂ ਕੀਰਤ ਜਪ ਨਾਮ ਜਿਸ ਕੇ ਕਰਮ ਲਿਖਿਆ ਤੋਰ ਕਰਤੇ ਨਾਨਕ ਜਨ ਕੇ ਪੂਰਨ ਕਾਮ ਜਨ ਕੀ ਕੀਨੀ ਪਾਰ ਬ੍ਰਹਮ ਸਾਰ نندک ٹکنا پاون ملے اڑ گئے بےکار رہاؤ جھیو تا تعامی کوئی نا پہنچن ہار جو کرے آگیا جن کی ہوئے گیا تت سار ਰਨਿਹਾਰ ਰਖਵਾਲਾ ਹੋਵਾ ਜਾਂ ਕਾ ਅੰਤ ਨਾ ਪਾਰਾ ਵਾਰ ਨਾਨਕ ਦਾਸ ਰਖੇ ਪ੍ਰਭ ਆਪਣੇ ਨਿੰਦਕ ਕੱਢੇ ਮਾਰ ਸਤਨਾਮ ਸ੍ਰੀ ਵਾਹਿਗੁਰੂ ਸਾਬ ਜੀ कृष्णा बूजे के नाम महासंतोक हो गुरुबनी प्रभ्यो लागे पूर्ण ध्यानो महाकलोल बूज माया ਏ ਹਰ ਕਿਰਪਾ ਮੇਰੇ ਦੀਨ ਦਿਆਲ ਆਪਣਾ ਨਾਮ ਦੇ ਜਪ ਜੀਵਾ ਪੂਰਨ ਹੋਏ ਦਾਸ ਕੀ ਕਾਲ ਸਰਬ ਮਨੋਰਥ ਰਾਜ ਸੁਖ ਰਾਸਤ ਸਦਾ ਖੁਸ਼ੀਆਂ ਕੀਰਤ ਜਪਨਾਮ ਜੇਸਕੇ ਕਰਮ ਲੇਖਿਆ ਤੋਰ ਕਰਤੇ ਨਾਨਕ ਜਾਣ ਕੇ ਪੂਰਨ ਕਾਮ ਜਾਣ ਕੀ ਕੀਨੀ ਪਾਰ ਬ੍ਰਹਮ ਸਾਰ ਨੀਂਦ ਕ ਟਿਕਣਾ ਪਾਵਣ ਬੁਲੇ ਉਡ ਗਏ ਬੇਕਾਰ ਰਹਾਉ ਜੈ ਜੈ ਦੇਖਿਓ ਤਾ ਤਾ ਸੁਆਮੀ ਕੋਈ ਨ ਪਹੁੰਚਨ ਹਾਰ ਜੋ ਜੋ ਕਰੇ ਅਗਿਆ ਜਨ ਕੀ ਹੋਏ ਗਿਆ ਤਤ ਛਾਰ ਕਰਨੇ ਹਾਰ ਰਖਵਾਲਾ ੋਵਾ ਜਾਂ ਕਾ ਅੰਤ ਨਾ ਪਾਰਾ ਵਾਰ ਨਾਨਕ ਦਾਸ ਰਖੇ ਪ੍ਰਭ ਆਪਣੇ ਨਿੰਦਕ ਕੱਡੇ ਮਾਰ ਸਤਨਾਮ ਸ੍ਰੀ ਵਾਹਿਗੁਰੂ ਸਾਬ ਜੀ तृष्णा हर के नाम महासंतोक हो गुरबचनी प्रभ स्यो लागे पूर्ण ध्यानो महाकलोल बूज माया ਕੇ ਹਰ ਕਿਰਪਾ ਮੇਰੇ ਦੀਨ ਦਿਆਲ ਆਪਣਾ ਨਾਮ ਦੇ ਜਪ ਜੀਵਾ ਪੂਰਨ ਹੋਏ ਦਾਸ ਕੀ ਕਾਲ ਸਰਬ ਮਨੋਰਥ ਰਾਜ ਸੁਖ ਰਾਸਤ ਸਦਾ ਖੁਸ਼ੀਆਂ ਕੀਰਤ ਜਪਨਾਮ ਜੇਸਕੇ ਕਰਮ ਲੇਖਿਆ ਤੋਰ ਕਰਤੇ ਨਾਨਕ ਜਾਣ ਕੇ ਪੂਰਨ ਕਾਮ ਜਨ ਕੀ ਕੀਨੀ ਪਾਰ ਬ੍ਰਹਮ ਸਾਰ ਨੀਂਦ ਕਟੇ ਕੰਨਾ ਪਾਵਣ ਮੁਲੇ ਊੜ ਗਏ ਬੇਕਾਰ ਰਹਾਉ ਜੈ ਜੈ ਦੇਖਿਓ ਤਾਤਾ Swami ਕੋਈ ਨਾ ਪਹੁੰਚਨ ਹਾਰ ਜੋ ਜੋ ਕਰੇ ਅਗਿਆ ਜਨ ਕੀ ਹੋਏ ਗਿਆ ਤਤ ਛਾਰ ਕਰਨੇ ਹਾਰ ਰਖਵਾਲਾ ਓਵਾ ਜਾਂ ਕਾ ਅੰਤ ਨਾ ਪਾਰਾ ਵਾਰ ਨਾਨਕ ਦਾਸ ਰਖੇ ਪ੍ਰਭ ਆਪਣੇ ਨਿੰਦਕ ਕੱਢੇ ਮਾਰ ਸਤਨਾਮ ਸ੍ਰੀ ਵਾਹਿਗੁਰੂ ਸਾਬ ਜੀ ਤ੍ਰਿਸ਼ਨਾ 부제 ਹਰ ਕੇ ਨਾਮ ਮਹਾ ਸੰਤੋਕ ਹੋਵੇ ਗੁਰਬਚਨੀ ਪ੍ਰਭ ਸਿਉ ਲਾਗੇ ਪੂਰਨ ਧਿਆਨ ਰਹਾਉ ਮਹਾ ਕਲੋਲ 부제 ਮਾਇਆ ਕੇ ਹਰ ਕਿਰਪਾ ਮੇਰੇ ਦੀਨ ਦਿਆਲ ਆਪਣਾ ਨਾਮ ਦੇ ਜਪ ਜੀਵਾ ਪੂਰਨ ਹੋਏ ਦਾਸ ਕੀ ਕਾਲ ਸਰਬ ਮਨੋਰਥ ਰਾਜ ਸੁਖ ਰਾਸਤ ਸਦਾ ਖੁਸ਼ੀਆਂ ਕੀਰਤ ਜਪਨਾਮ ਜਿਸਕੇ ਕਰਮ ਲੇਖਿਆ ਤੋਰ ਕਰਤੇ ਨਾਨਕ ਜਾਣ ਕੇ ਪੂਰਨ ਕਾਮ ਜਨ ਕੀ ਕੀਨੀ ਪਾਰ ਬ੍ਰह्म ਸਾਰ نندک ٹکن پاؤن ملے اڑ گئے بےکار رہاؤ جھیو تا تعامی کوئی نا پہنچن ہار جو, جو کرے آگیا جن کی ہوئے گیا تت سار करने हार रखवाला होवा जा का अंत न पारावार नानक दास रखे प्रभ अपने निंदक कडे मार सतनाम श्री वाहेगुरु साहब जी ਰਿਸ਼ਨਾ ਬੂਜੇ ਹਰ ਕੇ ਨਾਮ ਮਹਾਂ ਸੰਤੋਕ ਹੋਵੇ ਗੁਰਬਚਨੀ ਪ੍ਰਭ ਸਿਉ ਲਾਗੇ ਪੂਰਨ ਧਿਆਨ ਰਹਾਉ ਮਹਾਂ ਕਲੋਲ ਬੂਜੇ ਮਾਇਆ ਕੇ ਹਰ ਕਿਰਪਾ ਮੇਰੇ ਦੀਨ ਨਾ ਨਾਮ ਦੇ ਜਪ ਜੀਵਾ ਪੂਰਨ ਹੋਏ ਦਾਸ ਕੀ ਕਾਲ ਸਰਬ ਮਨੋਰਥ ਰਾਜ ਸੁਖ ਰਸ ਸਦਾ ਖੁਸ਼ੀਆਂ ਕੀਰਤ ਜਪ ਨਾਮ ਜਿਸ ਕੇ ਕਰਮ ਲੇਖਿਆ ਤੋਰ ਕਰਤੇ नानक जानके पूर्ण काम जानकी सार निंदक टिकन पावन मूले उड़ गए बेकार रहाओ, जै जै ताता स्वामी ਕੋਈ ਨਾ ਪਹੁੰਚਨ ਹਾਰ ਜੋ ਜੋ ਕਰੇ ਅਗਿਆ ਜਨ ਕੀ ਹੋਏ ਗਿਆ ਤਤ ਛਾਰ ਕਰਨ ਹਾਰ ਰਖਵਾਲਾ ਹੋਵਾ ਜਾਂ ਕਾ ਅੰਤ ਨਾ ਪਾਰਾ ਵਾਰ ਨਾਨਕ ਦਾਸ ਰਖੇ ਪ੍ਰਭ ਆਪਣੇ ਨੀਂਦ ਕਾ ਕੜੇ ਮਾਰ ਸਤਨਾਮ ਸ੍ਰੀ ਵਾਹਿਗੁਰੂ ਸੈਭ ਜੀ ਤ੍ਰਿਸ਼ਨਾ ਬੂਝੇ ਹਰ ਕੇ ਨਾਮ ਮਹਾ ਸੰਤੋਕ ਹੋਵੇ ਗੁਰਬਚਨੀ ਪ੍ਰਭ ਸਿਉ ਲਾਗੇ ਪੂਰਨ ਧਿਆਨ ਰਹਾਉ ਮਹਾਂਕਲੋਲ ਪੂਜੇ ਮਾਇਆ ਕੇ ਹਰ ਕਿਰਪਾ ਮੇਰੇ ਦੀਨ ਦਿਆਲ ਆਪਣਾ ਨਾਮ ਦੇ ਜਪ ਜੀਵਾ ਪੂਰਨ ਹੋਏ ਦਾਸ ਕੀ ਕਾਲ ਸਰਬ ਮਨੋਰਥ ਰਾਜ ਸੁਖ ਰਸਤ ਸਦਾ ਖੁਸ਼ੀਆਂ ਕੀਰਤ ਜਪਨਾਮ ਜਿਸਕੇ ਕਰਮ ਲੇਖਿਆ ਤੋਰ ਕਰਤੇ ਨਾਨਕ ਜਾਣ ਕੇ ਪੂਰਨ ਕਾਮ जनकी किनि टिकन पावन मूले उड़ गए बेकार रहाओ। जै जै ताता स्वामी कोई ना न हार। ਜੋ ਜੋ ਕਰੇ ਅਗਿਆ ਜਨ ਕੀ ਹੋਏ ਗਿਆ ਤਤ ਛਾਰ ਕਰਨ ਹਾਰ ਰਖਵਾਲਾ ਹੋਵਾ ਜਾਂ ਕਾ ਅੰਤ ਨਾ ਪਾਰਾ ਵਾਰ ਨਾਨਕ ਦਾਸ ਰਖੇ ਪ੍ਰਭ ਆਪਣੇ ਨਿੰਦਕ ਕੱਡੇ ਮਾਰ ਸਤਨਾਮ ਸ਼੍ਰੀ ਵਾਹਿਗੁਰੂ ਸਾਬ ਜੀ ਤ੍ਰਿਸ਼ਨਾ ਬੂਝ ਹਰ ਕੇ ਨਾਮ ਮਹਾ ਸੰਤੋਕ ਹੋਵੇ ਗੁਰਬਚਨੀ ਪ੍ਰਭ ਸਿਉ ਲਾਗੇ ਪੂਰਨ ਧਿਆਨ ਰਹਾਉ ਮਹਾ ਕਲੋਲ ਬੂਝ ਮਾਇਆ اے ہر کرپا میرے دین دیال اپنا نام دے جپ جیوا پورن ہوئے दास کی کال سرب منورث راجสุข ਰਾਸ ਸਦਾ ਖੁਸ਼ੀਆਂ ਕੀਰਤ ਜਪਨਾਮ ਜਿਸਕੇ ਕਰਮ ਲੇਖਿਆ ਤੋਰ ਕਰਤੇ ਨਾਨਕ ਜਾਣ ਕੇ ਪੂਰਨ ਕਾਮ ਜਨ ਕੀ ਕੀਨੀ ਪਾਰ ਬ੍ਰਹਮ ਸਾਰ نندک ٹکنا پاون ملے اڑ گئے بےکار رہاؤ جھیو تا تعامی کوئی نہ پہنچن ہار جو کرے آگیا جن کی ہوئے گیا تت سار ਕਰਨੇ ਹਾਰ ਰਖਵਾਲਾ ਹੋਵਾ ਜਾਂ ਕਾ ਅੰਤ ਨਾ ਪਾਰਾ ਵਾਰ ਨਾਨਕ ਦਾਸ ਰਖੇ ਪ੍ਰਭ ਆਪਣੇ ਨਿੰਦਕ ਕੱਡੇ ਮਾਰ ਸਤਨਾਮ ਸ੍ਰੀ ਵਾਹਿਗੁਰੂ ਸਾਬ ਜੀ ਰਿਸ਼ਨਾ ਬੂਝੇ ਹਰ ਕੇ ਨਾਮ ਮਹਾਂ ਸੰਤੋਕ ਹੋਵੇ ਗੁਰਬਚਨੀ ਪ੍ਰਭ ਸਿਉ ਲਾਗੇ ਪੂਰਨ ਧਿਆਨ ਰਹਾਉ ਮਹਾਂ ਕਲੋਲ ਬੂਝੇ ਮਾਇਆ ਏ ਹਰ ਕਿਰਪਾ ਮੇਰੇ ਦੀਨ ਦਿਆਲ ਆਪਣਾ ਨਾਮ ਦੇ ਜਪ ਜੀਵਾ ਪੂਰਨ ਹੋਏ ਦਾਸ ਕੀ ਕਾਲ ਸਰਬ ਮਨੋਰਥ ਰਾਜ ਸੁਖ ਰਾਸਤ ਸਾਦਾ ਖੁਸ਼ੀਆਂ ਕੀਰਤ ਜਪ ਨਾਮ ਜਿਸ ਕੇ ਕਰਮ ਲਿਖਿਆ ਤੁਰ ਕਰਤੇ ਨਾਨਕ ਜਨ ਕੇ ਪੂਰਨ ਕਾਮ ਜਨ ਕੀ ਕੀਨੀ ਪਾਰ ਬ੍ਰਹਮ ਸਾਰ ਨੀਂਦ ਕ ਟਿਕਣਾ ਪਾਵਣ ਬੁਲੇ ਉਡ ਗਏ ਬੇਕਾਰ ਰਹਾਉ ਜੈ ਜੈ ਦੇਖਿਓ ਤਾਤਾ Swami ਕੋਈ ਨ ਪਹੁੰਚਨ ਹਾਰ ਜੋ ਜੋ ਕਰੇ ਅਗਿਆ ਜਨ ਕੀ ਹੋਏ ਗਿਆ ਤਤ ਛਾਰ ਕਰਨੇ ਹਾਰ ਰਖਵਾਲਾ ਹੋਵਾ ਜਾਂ ਕਾ ਅੰਤ ਨਾ ਪਾਰਾ ਵਾਰ ਨਾਨਕ ਦਾਸ ਰਖੇ ਪ੍ਰਭ ਆਪਣੇ ਨਿੰਦਕ ਕੱਢੇ ਮਾਰ ਸਤਨਾਮ ਸ੍ਰੀ ਵਾਹਿਗੁਰੂ ਸਾਬ ਜੀ तृष्णा हर के नाम महासंतोक हो गुरबचनी प्रभ स्यो लागे पूर्ण ध्यान रहाओ महा कलोल माया ਕੇ ਹਰ ਕਿਰਪਾ ਮੇਰੇ ਦੀਨ ਦਿਆਲ ਆਪਣਾ ਨਾਮ ਦੇ ਜਪ ਜੀਵਾ ਪੂਰਨ ਹੋਏ ਦਾਸ ਕੀ ਕਾਲ ਸਰਬ ਮਨੋਰਥ ਰਾਜ ਸੁਖ ਰਸਤ ਸਾਦਾ ਖੁਸ਼ੀਆਂ ਕੀਰਤ ਜਪ ਨਾਮ ਜਿਸ ਕੇ ਕਰਮ ਲਿਖਿਆ ਤੁਰ ਕਰਤੇ ਨਾਨਕ ਜਨ ਕੇ ਪੂਰਨ ਕਾਮ ਜਨ ਕੀ ਕੀਨੀ ਪਾਰ ਬ੍ਰਹਮ ਸਾਰ ਨੀਂਦ ਕ ਟਿਕਣਾ ਪਾਵਣ ਮੁਲੇ ਉਡ ਗਏ ਬੇਕਾਰ ਰਹਾਉ ਜੈ ਜੈ ਦੇਖਿਓ ਤਾ ਤਾ ਸੁਆਮੀ ਕੋਈ ਨ ਪਹੁੰਚਨ ਹਾਰ ਜੋ ਜੋ ਕਰੇ ਅਗਿਆ ਜਨ ਕੀ ਹੋਏ ਗਿਆ ਤਤ ਛਾਰ ਕਰਨੇ ਹਾਰ ਰਖਵਾਲਾ ਧੋਵਾ ਜਾਂ ਕਾ ਅੰਤ ਨਾ ਪਾਰਾ ਵਾਰ ਨਾਨਕ ਦਾਸ ਰਖੇ ਪ੍ਰਭ ਆਪਣੇ ਨਿੰਦਕ ਕੱਢੇ ਮਾਰ ਸਤਨਾਮ ਸ੍ਰੀ ਵਾਹਿਗੁਰੂ ਸਾਬ ਜੀ ਤ੍ਰਿਸ਼ਨਾ 부제 ਹਰ ਕੇ ਨਾਮ ਮਹਾ ਸੰਤੋਕ ਹੋਵੇ ਗੁਰਬਚਨੀ ਪ੍ਰਭ ਸਿਉ ਲਾਗੇ ਪੂਰਨ ਧਿਆਨ ਰਹਾਉ ਮਹਾ ਕਲੋਲ 부제 ਮਾਇਆ ਕੇ ਹਰ ਕਿਰਪਾ ਮੇਰੇ ਦੀਨ ਦਿਆਲ ਆਪਣਾ ਨਾਮ ਦੇ ਜਪ ਜੀਵਾ ਪੂਰਨ ਹੋਏ ਦਾਸ ਕੀ ਕਾਲ ਸਰਬ ਮਨੋਰਥ ਰਾਜ ਸੁਖ ਰਾਸਥ ਸਾਦਾ ਖੁਸ਼ੀਆਂ ਕੀਰਤ ਜਪ ਨਾਮ ਜਿਸ ਕੇ ਕਰਮ ਲਿਖਿਆ ਤੋਰ ਕਰਤੇ ਨਾਨਕ ਜਨ ਕੇ ਪੂਰਨ ਕਾਮ ਜਨ ਕੀ ਕੀਨੀ ਪਾਰ ਬ੍ਰਹਮ ਸਾਰ نندک ٹیکن پاون ملے اڑ گئے بےکار رہاؤ جھیو تا تا سوامی کوئی نہ پہنچن ہار جو کرے آگیا جن کی ہوئے گیا تت سار ਰਨਿਹਾਰ ਰਖਵਾਲਾ ਹੋਵਾ ਜਾਂ ਕਾ ਅੰਤ ਨਾ ਪਾਰਾ ਵਾਰ ਨਾਨਕ ਦਾਸ ਰਖੇ ਪ੍ਰਭ ਆਪਣੇ ਨਿੰਦਕ ਕੱਢੇ ਮਾਰ ਸਤਨਾਮ ਸ੍ਰੀ ਵਾਹਿਗੁਰੂ ਸਾਬ ਜੀ कृष्णा बूजे के नाम महा संतो को महासंतोक हो गुरुबनी प्रभ्यो लागे पूर्ण ध्यानो महाकलोल बूज माया ਕੇ ਹਰ ਕਿਰਪਾ ਮੇਰੇ ਦੀਨ ਦਿਆਲ ਆਪਣਾ ਨਾਮ ਦੇ ਜਪ ਜੀਵਾ ਪੂਰਨ ਹੋਏ ਦਾਸ ਕੀ ਕਾਲ ਸਰਬ ਮਨੋਰਥ ਰਾਜ ਸੁਖ ਰਾਸਥ ਸਾਦਾ ਖੁਸ਼ੀਆਂ ਕੀਰਤ ਜਪ ਨਾਮ ਜਿਸ ਕੇ ਕਰਮ ਲਿਖਿਆ ਤੁਰ ਕਰਤੇ ਨਾਨਕ ਜਨ ਕੇ ਪੂਰਨ ਕਾਮ ਜਨ ਕੀ ਕੀਨੀ ਪਾਰ ਬ੍ਰਹਮ ਸਾਰ ਨੀਂਦ ਕਟੇ ਕੰਨਾ ਪਾਵਣ ਬੁਲੇ ਉਡ ਗਏ ਬੇਕਾਰ ਰਹਾਉ ਜੈ ਜੈ ਦੇਖਿਓ ਤਾਤਾ Swami ਕੋਈ ਨਾ ਪਹੁੰਚਨ ਹਾਰ ਜੋ ਜੋ ਕਰੇ ਅਗਿਆ ਜਨ ਕੀ ਹੋਏ ਗਿਆ ਤਤ ਛਾਰ ਨਿਹਾਰ ਰਖਵਾਲਾ ਹੋਵਾ ਜਾਂ ਕਾ ਅੰਤ ਨਾ ਪਾਰਾ ਵਾਰ ਨਾਨਕ ਦਾਸ ਰਖੇ ਪ੍ਰਭ ਆਪਣੇ ਨਿੰਦਕ ਕਡੇ ਮਾਰ ਸਤਨਾਮ ਸ੍ਰੀ ਵਾਹਿਗੁਰੂ ਸਾਬ ਜੀ तृष्णा हर के नाम महासंतोक हो गुरबचनी प्रभ स्यो लागे पूर्ण ध्यान महाकलोल बूज माया ਕੇ ਹਰ ਕਿਰਪਾ ਮੇਰੇ ਦੀਨ ਦਿਆਲ ਆਪਣਾ ਨਾਮ ਦੇ ਜਪ ਜੀਵਾ ਪੂਰਨ ਹੋਏ ਦਾਸ ਕੀ ਕਾਲ ਸਰਬ ਮਨੋਰਥ ਰਾਜ ਸੁਖ ਰਾਸਥ ਸਾਦਾ ਖੁਸ਼ੀਆਂ ਕੀਰਤ ਜਪ ਨਾਮ ਜਿਸ ਕੇ ਕਰਮ ਲਿਖਿਆ ਤੁਰ ਕਰਤੇ ਨਾਨਕ ਜਨ ਕੇ ਪੂਰਨ ਕਾਮ ਜਨ ਕੀ ਕੀਨੀ ਪਾਰ ਬ੍ਰਹਮ ਸਾਰ ਨੀਂਦ ਕਟੇ ਕੰਨਾ ਪਾਵਣ ਮੁਲੇ ਉਡ ਗਏ ਬੇਕਾਰ ਰਹਾਉ ਜੈ ਜੈ ਦੇਖਿਓ ਤਾ ਤਾ ਸੁਆਮੀ ਕੋਈ ਨਾ ਪਹੁੰਚਨ ਹਾਰ ਜੋ ਜੋ ਕਰੇ ਅਗਿਆ ਜਨ ਕੀ ਹੋਏ ਗਿਆ ਤਤ ਛਾਰ ਕਰਨੇ ਹਾਰ ਰਖਵਾਲਾ ਓਵਾ ਜਾਂ ਕਾ ਅੰਤ ਨਾ ਪਾਰਾ ਵਾਰ ਨਾਨਕ ਦਾਸ ਰਖੇ ਪ੍ਰਭ ਆਪਣੇ ਨਿੰਦਕ ਕੱਢੇ ਮਾਰ ਸਤਨਾਮ ਸ੍ਰੀ ਵਾਹਿਗੁਰੂ ਸਾਬ ਜੀ ਤ੍ਰਿਸ਼ਨਾ 부제 ਹਰ ਕੇ ਨਾਮ ਮਹਾ ਸੰਤੋਕ ਹੋਵੇ ਗੁਰਬਚਨੀ ਪ੍ਰਭ ਸਿਉ ਲਾਗੇ ਪੂਰਨ ਧਿਆਨ ਰਹਾਉ ਮਹਾਂਕਲੋਲ 부제 ਮਾਇਆ ਕੇ ਹਰ ਕਿਰਪਾ ਮੇਰੇ ਦੀਨ ਦਿਆਲ ਆਪਣਾ ਨਾਮ ਦੇ ਜਪ ਜੀਵਾ ਪੂਰਨ ਹੋਏ ਦਾਸ ਕੀ ਕਾਲ ਸਰਬ ਮਨੋਰਥ ਰਾਜ ਸੁਖ ਰਾਸ ਸਦਾ ਖੁਸ਼ੀਆਂ ਕੀਰਤ ਜਪਨਾਮ ਜਿਸਕੇ ਕਰਮ ਲੇਖਿਆ ਤੋਰ ਕਰਤੇ ਨਾਨਕ ਜਾਣ ਕੇ ਪੂਰਨ ਕਾਮ ਜਨ ਕੀ ਕੀਨੀ ਪਾਰ ਬ੍ਰਹਮ ਸਾਰ نندک ٹکن پاون ملے اڑ گئے بےکار رہاؤ جھیو تا تعامی کوئی نا پہنچن ہار جو کرے آگیا جن کی ہوئے گیا تت سار करने हार रखवाला होवा जा का अंत न पारावार नानक दास रखे प्रभ अपने निंदक कडे मार सतनाम श्री वाहेगुरु साहब जी ਰਿਸ਼ਨਾ ਬੂਝੇ ਹਰ ਕੇ ਨਾਮ ਮਹਾ ਸੰਤੋਕ ਹੋਵੇ ਗੁਰਬਚਨੀ ਪ੍ਰਭ ਸਿਉ ਲਾਗੇ ਪੂਰਨ ਧਿਆਨ ਰਹਾਉ ਮਹਾ ਕਲੋਲ ਬੂਝੇ ਮਾਇਆ ਏ ਹਰ ਕਿਰਪਾ ਮੇਰੇ ਦੀਨ ਦਿਆਲ ਆਪਣਾ ਨਾਮ ਦੇ ਜਪ ਜੀਵਾ ਪੂਰਨ ਹੋਏ ਦਾਸ ਕੀ ਕਾਲ ਸਰਬ ਮਨੋਰਥ ਰਾਜ ਸੁਖ ਰਾਸਤ ਸਦਾ ਖੁਸ਼ੀਆਂ ਕੀਰਤ ਜਪਨਾਮ ਜਿਸਕੇ ਕਰਮ ਲੇਖਿਆ ਤੋਰ ਕਰਤੇ ਨਾਨਕ ਜਾਣ ਕੇ ਪੂਰਨ ਕਾਮ ਜਾਣ ਕੀ ਕੀਨੀ ਪਾਰ ਬ੍ਰਹਮ ਸਾਰ నిందక టికనా పావణా